Lok Sabha ਚੋਣਾਂ ਦੇ ਮੱਦੇਨਜ਼ਰ ਲੋਕਾਂ ਵਿੱਚ ਸੁਰੱਖਿਆ ਅਤੇ ਸਦਭਾਵਨਾ ਬਣਾਈ ਰੱਖਣ ਦੇ ਲਈ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਦੀ ਅਗਵਾਈ ਹੇਠ ਵੱਖ-ਵੱਖ ਥਾਵਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਪੰਜਾਬ ਦੇ ਵਿੱਚ lok sabha ਚੋਣਾਂ ਲਈ ਇੱਕ ਜੂਨ ਨੂੰ ਵੋਟਾਂ ਪੈ ਰਹੀਆਂ ਨੇ ਅਤੇ ਚੋਣ ਨਿਯਮਾਂ ਨੂੰ ਲਾਗੂ ਕਰਨ ਦੇ ਮੱਦੇਨਜ਼ਰ ਤਰਨਤਾਰਨ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਕੱਢ ਕੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਿੰਨੀ ਜਲਦੀ ਹੋ ਸਕੇ ਆਪਣੇ ਅਸਲੇ ਨੂੰ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸ਼ੈਲਟਰ ਸਟੋਰ ਉੱਤੇ ਜਮ੍ਹਾਂ ਕਰਨ ਦੀ ਪਹਿਲ ਕਰੋ। ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਵੀ ਸੁਰੱਖਿਆ ਲਈ ਵੱਡੀ ਗਿਣਤੀ 'ਚ ਸੀਆਰਪੀਐਫ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਹਜ਼ਾਰ ਦੇ ਕਰੀਬ ਮੁਲਾਜ਼ਮ ਤਾਇਨਾਤ ਨੇ।
ਜਿਹੜਾ model code of conduct M C C ਜਦੋਂ ਐਨਫੋਰਸ ਹੋਇਆ, ਚੋਣ ਦੀਆਂ ਜਿਹੜੀਆਂ ਡੇਟਾਂ ਸੀਗੀਆਂ ਚੌ ਸੋਲਾਂ ਤਰੀਕ ਨੂੰ ਅਨਾਊਂਸ ਹੋ ਗਿਆ, ਤਾਂ ਉਸ ਤੋਂ ਬਾਅਦ ਜਿਹੜੀ ਸਾਡੇ ਕੋਲ ਇੱਕ ਬੀ ਐਸ ਐਫ ਦੀ ਕੰਪਨੀ ਆਈ ਹੋਈ ਹੈ, ਤਾਂ ਉਹਦੇ 'ਚ ਵੱਖ-ਵੱਖ ਜਿਹੜੇ ਕਸਬੇ ਸੀਗੇ, ਸ਼ਹਿਰ ਸੀ ਜਾਂ ਸਬ ਡਿਵੀਜ਼ਨ ਲੈਵਲ 'ਤੇ, ਉਹਦੇ 'ਚ ਆਪਣੀ ਲੋਕਲ ਫੋਰਸ ਔਰ ਐਸ ਡੀ ਐਮ ਸਾਹਿਬਾਨ ਜਿਹੜੇ ਏ ਆਰ ਓ ਸੀ, ਉਹਨਾਂ ਨੇ ਨਾਲ ਹੋ ਕੇ ਸਿਵਲ ਡਿਪਾਰਟਮੈਂਟ ਨੇ ਉਹਨਾਂ ਦੇ ਇੱਕ ਜਿਹੜਾ ਕੌਨਫੀਡੈਂਸ ਬਿਲਡਿੰਗ ਵਾਸਤੇ ਫਲੈਗ ਮਾਰਚ ਕੀਤਾ ਗਿਆ ਤਾਂ ਕਿ ਲੋਕਾਂ 'ਚ ਹੋ ਜਾਏ। ਔਰ ਉਸ ਤੋਂ ਇਲਾਵਾ ਜਿਹੜੇ ਥੱਲੇ ਦੇ ਡਾਊਨ ਦਾ ਲਾਈਨ ਮੁਲਾਜ਼ਮ ਸੀਗੇ, ਉਹ ਸਾਰਿਆਂ ਨੂੰ ਵੀ ਜਿਹੜੇ ਮਾਡਲ code of conduct 'ਚ ਕੀ ਕੰਡਕਟ ਹੋਣਾ ਚਾਹੀਦਾ, ਉਹਦੇ ਤੋਂ ਵੀ ਸਾਰਿਆਂ ਨੂੰ ਜਾਣੂ ਕੀਤਾ ਗਿਆ।
ਸਰ, ਕੀ ਪ੍ਰਬੰਧ ਕੀਤੇ ਗਏ ਜਿਸ ਤਰ੍ਹਾਂ ਇਲੈਕਸ਼ਨ ਆ ਰਹੀ ਹੈ, ਕਿੰਨੀ ਆਪਣੀ ਪੁਲਿਸ ਬਟਾਲੀਅਨ ਹੋਰ ਆ ਰਹੀ ਹੈ?
ਦੇਖੋ, ਉਹਦੇ 'ਚ ਜਿਹੜੀ ਸਾਡੀ ਹੈਗੀ ਆ ਹਜੇ ਇਨੀਸ਼ੀਅਲ ਹੈ, ਕਿਉਂਕਿ ਕਰੀਬ ਡੇਢ ਮਹੀਨੇ ਤੋਂ ਵੀ ਜ਼ਿਆਦਾ ਦਾ ਸਮਾਂ ਹਜੇ ਨੋਟੀਫਿਕੇਸ਼ਨ ਨੂੰ ਪਿਆ, ਅਤੇ ਉਹਦੇ 'ਚ ਜੋ ਅਸੀਂ ਲਿਖ ਕੇ ਭੇਜਿਆ ਨੋਰਮ ਦੇ ਮੁਤਾਬਕ, ਉਸ 'ਚੋਂ ਸਾਨੂੰ ਜਿੰਨੀ ਉਨੀ ਨੋਰਮ ਦੇ ਮੁਤਾਬਕ ਜਿਹੜੀ ਫੋਰਸ ਹੈ ਉਹ ਮਿਲੇਗੀ। ਉਹ ਤਕਰੀਬਨ ਸਾਡੇ ਇੱਥੇ ਅਪਰੋਕਸੀਮੇਟਲੀ ਦੋ ਤੋਂ ਢਾਈ ਹਜ਼ਾਰ ਦੇ ਵਿੱਚ ਜਿਹੜੀ ਫੋਰਸ ਹੈ ਉਹ ਬਾਹਰੋਂ ਆਏਗੀ।
ਸਰ, ਅਸਲਾ ਲਾਇਸੈਂਸ ਜਿਹੜੇ ਆ ਉਹ ਕਦੋਂ ਤੱਕ ਤੇ ਹੁਣ ਤੱਕ ਕਿੰਨੇ ਕੁ ਜਿਹੜੇ ਆ ਜਮ੍ਹਾਂ ਹੋ ਚੁੱਕੇ?
ਦੇਖੋ, ਅਸਲਾ ਲਾਇਸੈਂਸ ਜਿਹੜੇ ਟੋਟਲ ਹੈਗੇ ਆ ਉਹ ਆਪਣੇ ਕੋਲ ਇੱਥੇ ਉੱਨੀ ਹਜ਼ਾਰ ਪੰਜ ਸੌ ਪਝੱਤਰ ਦੇ ਕਰੀਬ ਸ਼ਾਇਦ ਅਸਲਾ ਲਾਇਸੈਂਸ ਹੈਗੇ ਆ, ਜਿਨ੍ਹਾਂ 'ਚੋਂ ਚੌਦਾਂ ਕੁ ਸੌ ਜਮ੍ਹਾਂ ਹੋ ਚੁੱਕੇ ਆ। ਮੈਂ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਹ ਚੋਣ ਜਾਬਤੇ ਦੇ ਮੁਤਾਬਕ ਉਹਨਾਂ ਨੂੰ ਜਮ੍ਹਾਂ ਕਰਾਉਣੇ ਹੀ ਪੈਣੇ ਆ, ਤਾਂ ਜਿੰਨਾ ਜਲਦੀ ਹੋ ਸਕੇ ਅਸੀਂ ਅਨਾਊਂਸਮੈਂਟਸ ਵੀ ਕਰਾ ਰਹੇ ਹਾਂ, ਗੁਰਦੁਆਰੇ ਦੇ ਥਰੂ ਮੁਨਾਦੀ ਵੀ ਕਰਾ ਰਹੇ ਹਾਂ ਜਿਹੜੇ ਲੋਕਲ ਐਸ ਐਚ ਓਜ਼ ਹੈ, ਤਾਂ ਜਲਦ ਤੋਂ ਜਲਦ ਜਿਹੜਾ ਇਹ ਵੈਪਨ ਆਪਦੇ ਜਮ੍ਹਾਂ ਕਰਵਾ ਦੇਣ।
ਜਿਸ ਤਰੀਕੇ ਦੇ ਨਾਲ ਅਹ, ਘਟਨਾਵਾਂ ਹੋ ਰਹੀਆਂ ਨੇ, ਜਿਵੇਂ ਕਤਲ ਦੀਆਂ, ਜਿਵੇਂ ਅੱਜ ਹੀ ਇੱਕ ਤੁਸੀਂ ਟਰੇਸ ਕੀਤੀ ਹੈ, ਜੇਕਰ ਅਹ, ਇਹ ਅਹ, ਅਸਲਾ ਜਮ੍ਹਾਂ ਹੋਣ ਤੋਂ ਬਾਅਦ ਕੋਈ ਐਸਾ ਹੀ ਘਟਨਾ ਸਾਹਮਣੇ ਆਉਂਦੀ ਹੈ ਤਾਂ?
ਦੇਖੋ, ਉਹਦੇ 'ਚ ਮੈਂ ਜਿਵੇਂ ਕਿ ਪਹਿਲੇ ਕਿਹਾ, ਉਹ ਜਿਹੜਾ ਫੋਰਸ ਬਾਹਰੋਂ ਆਈ ਹੈ ਉਹਦੇ ਨਾਲ ਫਲੈਗ ਮਾਰਚ ਕਰਨਾ, ਸਾਡੀ ਲਗਾਤਾਰ ਜਿਹੜੀ ਮੁਸਤੈਦੀ ਹੈ ਹੁਣ ਵੱਧ ਰਹੀ ਹੈ, ਤਾਂ ਸਾਡੀ ਕੋਸ਼ਿਸ਼ ਕ੍ਰਾਈਮ ਇੱਕ ਹੋਣਾ ਅਲੱਗ ਗੱਲ ਹੈ ਔਰ ਉਹਨੂੰ ਟਰੇਸ ਕਰ ਦੇਣਾ, ਉਹ ਜਿਹੜੀ ਹੈ ਉਹਦੇ 'ਤੇ ਹੀ ਪੁਲਿਸ ਦੀ ਸਫਲਤਾ ਹੁੰਦੀ ਹੈ। ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਅੱਗੇ ਕੋਈ ਇਹੋ ਜਿਹਾ ਮੇਜਰ ਕ੍ਰਾਈਮ ਨਾ ਹੋਵੇ।
ਜਿਨ੍ਹਾਂ ਨੇ ਆਪਣੀ ਜਾਨ ਦੇ ਖਤਰੇ ਦੇ ਤਹਿਤ ਲਾਇਸੈਂਸ ਲਏ ਨੇ, ਜਿਨ੍ਹਾਂ ਨੂੰ ਥ੍ਰੈਟ ਹੈ, ਉਹਨਾਂ ਵਾਸਤੇ ਕੋਈ ਅ, ਨਵਾਂ ਪਾਲਿਸੀ ਹੈ ਜਾਂ ਰੂਲ ਹੈ ਕਿ ਜਮ੍ਹਾਂ ਕਰਾਉਣੇ ਪੈਣਗੇ?
ਉਹਦੇ ਲਈ ਜੀ ਡੀ ਸੀ ਸਾਹਿਬ ਦੀ ਇੱਕ ਕੋਈ ਕਮੇਟੀ ਬਣੇਗੀ, ਉਹ ਆਪਣੀ ਐਪਲੀਕੇਸ਼ਨ ਰਿਪਰੈਜ਼ੈਂਟੇਸ਼ਨ ਦੇਣਗੇ, ਉਹ ਕਮੇਟੀ ਫਿਰ ਵਾਚ ਕੇ ਉਹ ਅਲਾਓ ਕੀਤਾ ਜਾ ਸਕਦਾ। ਜਿਵੇਂ ਬੈਂਕਸ ਹੋ ਗਏ ਜਾਂ ਕੋਈ ਹੋਰ ਕੈਸ਼ ਜਿਹੜੇ ਗੱਡੀਆਂ ਹੁੰਦੀਆਂ ਲੈ ਕੇ ਜਾਂਦੀਆਂ ਜਾਂ ਉਹਨਾਂ ਦੇ ਤਾਂ ਵੈਪਨਸ ਨਹੀਂ ਜਮ੍ਹਾਂ ਕਰਾਏ ਜਾਂਦੇ, ਉਹਨਾਂ ਨੂੰ ਛੂਟ ਦੇ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਵੀ ਜੇ ਕਿਸੇ ਨੂੰ ਜੈਨੂਅਨ ਥ੍ਰੈਟ ਹੈਗੀ ਹੈ, ਉਹ ਡੀ ਸੀ ਸਾਹਿਬ ਦੇ ਉੱਥੇ ਅਪਲਾਈ ਕਰ ਦੇਣਗੇ ਤਾਂ ਉਹਦੀ ਮੈਰਿਟ 'ਤੇ ਦੇਖ ਕੇ ਉਸ ਹਿਸਾਬ ਨਾਲ ਡਿਸੀਜ਼ਨ ਲੈ ਲਿਆ ਜਾਏਗਾ।